ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਪਿੰਡ ਧੂਲਕਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ। ਇਸ ਘਰ ਚੋਂ ਪਹਿਲਾਂ ਵੀ ਇੱਕ ਵੀਡੀਓ ਪਾਈ ਸੀਗੀ। ਘਰੇਲੂ ਪਸ਼ੂ ਆ, ਕੋਈ ਵਪਾਰ ਦਾ ਕੰਮ ਨਹੀਂ ਕਰਦੇ। ਇੱਕ ਝੋਟੀ ਸੇਲ ਕਰਨੀ ਆ ਤੇ ਇੱਕ ਕਰਨੀ ਆ ਸਾਹੀਵਾਲ ਵੈੜ। ਬਹੁਤ ਹੀ ਸੋਹਣੇ ਸੁਨੱਖੇ ਪਸ਼ੂ ਆ। ਬਾਕੀ ਦੀ ਜਾਣਕਾਰੀ ਆਪਾਂ ਵੀਰ ਕੋਲ ਲੈ ਲਾਂਗੇ। ਆਪਾਂ ਹਰ ਵਾਰ ਬੇਨਤੀ ਕਰਦੇ ਆ, ਕਿਸੇ ਭੈਣ ਭਰਾ ਨੇ YouTube ਤੋਂ ਕਿਸੇ ਵੀ ਚੈਨਲ ਤੋਂ ਕੋਈ ਵੀ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਪਸ਼ੂ ਗੱਭਣ ਹੁੰਦਾ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਮਾ ਨਾ ਰਹਿ ਸਕੇ। ਆਪਾਂ ਗੱਲਬਾਤ ਕਰਾਉਂਦੇ ਆ ਵੀਰ ਨਾਲ, ਇਹਨਾਂ ਦੀ ਡਿਟੇਲ ਲੈਂਦੇ ਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਕੀ ਹਾਲ ਚਾਲ ਆ ਜੀ?
ਹਾਂਜੀ, ਵਧੀਆ ਵਧੀਆ, ਤੁਸੀਂ ਸੁਣਾਓ?
ਠੀਕ ਹੈ ਜੀ, ਆਪਣੇ ਵਧੀਆ। ਤੇ ਆਪਣਾ ਘਰੇਲੂ ਹੀ ਆ ਹਨਾ ਪਸ਼ੂ?
ਹਾਂਜੀ, ਘਰੇਲੂ ਹੀ।
ਠੀਕ ਹੈ, ਤੇ ਦੋ ਹੀ ਆ?
ਦੋ ਹੀ ਡੰਗਰ ਬਸ।
ਠੀਕ ਹੈ ਜੀ, ਐਡਰੈਸ ਦੱਸ ਦਿਓ ਜੀ ਆਪਣਾ।
ਜ਼ਿਲ੍ਹਾ ਅੰਮ੍ਰਿਤਸਰ ਜੀ, ਤਹਿਸੀਲ ਬਾਬਾ ਬਕਾਲਾ ਤੇ ਪਿੰਡ ਧੂਲਕਾ।
ਜੀ। ਠੀਕ ਹੈ ਜੀ, ਨਾਮ ਕੀ ਵੀਰ ਜੀ ਆਪਣਾ?
ਹਾਂਜੀ, ਜਗਰੂਪ ਸਿੰਘ।
ਫੋਨ ਨੰਬਰ ਦੱਸ ਦਿਓ ਜੀ।
ਇਕਿਆਸੀ ਚਾਰ ਸੱਠ ਉਨੱਤੀ ਇੱਕ ਛਿਆਨਵੇਂ।
ਠੀਕ ਹੈ ਜੀ, ਤੇ ਪਹਿਲਾਂ ਵੈੜ ਦਿਖਾ ਦਈਏ।
ਹਾਂਜੀ ਹਾਂਜੀ, ਵੈੜ ਦਿਖਾ ਦਿਓ।
ਠੀਕ।
ਵੈੜ ਦਾ ਇੱਕ ਮਹੀਨਾ ਰਹਿੰਦਾ ਸੂਣ ਚ, ਨੌਵਾਂ ਮਹੀਨਾ ਲੱਗ ਗਿਆ।
ਅੱਛਾ, ਇੱਕ ਮਹੀਨਾ ਰਹਿੰਦਾ। ਸਾਹੀਵਾਲ ਪਿਓਰ ਧੁੰਨ ਵਾਲੀ ਵੈੜ ਆ ਇਹ, ਪਿਓਰ ਸਾਹੀਵਾਲ ਤੇ ਠੰਡੀ ਠੰਡੀ ਧੀਰੀ ਆ।
ਸਾਹੀਵਾਲ ਠੰਡੀ ਆ, ਹਾਂਜੀ, ਪਿਓਰ ਆ ਸਾਹੀਵਾਲ, ਕੋਈ ਇਹੋ ਜਿਹੀ ਗੱਲਬਾਤ ਨਹੀਂ ਆ, ਠੰਡੀ ਧੀਰੀ ਆਵੇ ਆਵੇ, ਠੰਡੀ, ਇਹੋ ਜਿਹੀ ਗੱਲ ਨਹੀਂ ਆ।
ਆਹ ਵੇਖੋ ਜੀ, ਬਾਕੀ ਥੋੜਾ ਡਰਦੀ ਜ਼ਰੂਰ ਆ, ਬਾਕੀ ਹੈ ਠੰਡੀ ਆ।
ਹੂੰ
ਠੀਕ ਆ, ਤੇ ਕਿੰਨੇ ਕੁ ਦੁੱਧ ਵਾਲੀ ਵੀਰ ਜੀ ਇਹ?
ਦੁੱਧ ਦੇ ਤੇਰਾਂ ਚੌਦਾਂ ਕਿਲੋ ਚੋਂਦੇ ਰਹੇ।
ਅੱਛਾ, ਤੇਰਾਂ ਚੌਦਾਂ ਕਿਲੋ।
ਹਾਂਜੀ, ਆ ਮਹੀਨਾ ਨੌਵਾਂ ਮਹੀਨਾ ਲੱਗ ਗਿਆ ਕੱਲ ਦਾ।
ਤੇ ਟਾਈਮ ਮਹੀਨਾ ਲੈ ਜੂ ਕਿ ਜ਼ਿਆਦਾ ਲੈ ਜੂ? ਠੀਕ ਆ, ਚੈ
ਹਾਂਜੀ, ਚੈੱਕ ਪਾਸ ਵਾ, ਚੈੱਕ
ਚੈੱਕ ਕਰਵਾਈ ਹੈ ਨਾ ਤੁਸੀਂ?
ਚੈੱਕ ਪਾਸ।
ਪਾਸ, ਨੌਵਾਂ ਮਹੀਨਾ, ਘਰ ਦੀ ਵੈੜ ਸਾਡੀ।
ਠੀਕ ਹੈ ਜੀ, ਤੋਰੀਏ ਵੀਰ ਜੀ ਇਹਨੂੰ।
ਹਾਂਜੀ,
ਆ ਵੇਖੋ ਜੀ, ਹੈ ਵੀਰ ਦੱਸਦਾ ਕਿ ਠੰਡੀ ਧੀਰੀ ਆ, ਸਾਹੀਵਾਲ, ਬਹੁਤ ਸੋਹਣੀ ਕੁਆਲਿਟੀ ਵਾਲੀ, ਚੰਗੀ ਕੁਆਲਿਟੀ ਵਾਲੀ। ਆ ਵੇਖੋ ਜੀ, ਬਾਕੀ ਉੱਪਰ ਵੀ ਬੰਨ ਹੈਗੀ ਆ ਤੇ ਥੱਲੇ ਧੁੰਨ ਵੀ ਹੈਗਾ। ਓਰੀਜਨਲ ਸਾਹੀਵਾਲ ਆ, ਚੰਗੀ ਕੁਆਲਿਟੀ ਆ ਸਾਹੀਵਾਲ ਦੀ। ਬਹੁਤ ਭੈਣ ਭਰਾ ਪਸੰਦ ਕਰਦੇ ਇਹਨਾਂ ਵਹਿੜਾਂ ਨੂੰ। ਚੰਗੀ ਬਰੀਡ ਆ, ਨਿੱਕਾ ਮੂੰਹ ਆ ਤੇ ਲੇਵਾ ਜਿਹੜਾ ਵਾ ਵੀ ਤਕਰੀਬਨ ਚੰਗਾ ਸੋਹਣਾ ਤਿਆਰ ਕਰੂਗੀ ਢਿੱਲਾਂ ਦੇ ਹਿਸਾਬ ਨਾਲ, ਜੇ ਕੋਈ ਚੰਗੀ ਸੰਭਾਲ ਲੂਗਾ। ਹੁਣ ਤੋਂ ਹੀ ਜੇ ਇਹਨੂੰ ਟ੍ਰਾਂਜੈਕਸ਼ਨ ਪਾ ਦੇ ਕੋਈ ਤੇ ਚੰਗੀ ਬਣ ਜੂਗੇ। ਜਾਣ ਦੋ ਵੀਰ ਜੀ, ਕਰੋ ਚੈੱਕ, ਇੱਕ ਮਹੀਨੇ ਦੀ ਕੱਚੀ ਆ। ਵੇਖੋ, ਬਾਕੀ ਕੱਦ ਕੋਈ ਜ਼ਿਆਦਾ ਵੱਡਾ ਨਹੀਂਗਾ, ਨਾਰਮਲ ਜਿਹਾ ਕੱਦ ਆ, ਜਿੱਡਾ ਕੁ ਹੁੰਦਾ ਵੈੜਾਂ ਦਾ ਓਡਾ ਕੁ ਹੈਗਾ ਜੀ। ਵੇਖੋ, ਕਰੋ ਚੈੱਕ। ਬਾਰਾਂ ਕੁ ਲੀਟਰ ਹੀ ਚਵਾਇਆ ਵੀਰ ਜੀ ਦੁੱਧ
ਬਾਰਾਂ ਤੇਰਾਂ, ਬਾਰਾਂ ਤੇਰਾਂ ਦੇ ਵਿੱਚ ਵਿੱਚ ਆਰਕਾਂ ਵੱਧ ਕਰੂਗਾ, ਚੌਦਾਂ ਪੰਦਰਾਂ ਕਰ ਜੂਗੀ।
ਐਰਕਾ ਕਿੰਨਾ ਕੁ? ਠੀਕ ਆ, ਤੇ ਥਣ ਥੁਣ ਕਿੱਦਾਂ ਵੀਰ ਜੀ, ਕੋਈ ਵਾਧ ਘਾਟ ਨਹੀਂ ਰਹੀ?
ਹਾਂਜੀ, ਥਾਨ ਓਕੇ ਆ, ਓਕੇ, ਆਪਣੀ ਚੱਕ ਇੱਥੇ ਕਰਕੇ ਖੜੋ।
ਠੀਕ ਹੈ ਜੀ, ਠੀਕ ਹੈ
ਹਾਂਜੀ, ਆਪਣੀ ਪੂਰੀ ਚੈੱਕ ਪਾ ਸਾਰਾ ਕੁਝ ਕਰਕੇ ਫੇਰ ਖੜੋ।
ਜੀ। ਜੀ ਜੀ, ਤੇ ਕਿੰਨਾ ਮੁੱਲ ਕਰਨਾ ਜੀ?
ਹਾਂਜੀ, ਮੁੱਲ ਤੇ ਪੰਤਾਲੀ ਹਜ਼ਾਰ ਰੁਪਈਆ,
ਠੀਕ ਹੈ ਜੀ, ਛੋਟ ਕਿੰਨੀ ਕਰ ਦੋਗੇ?
ਛੋੜ ਹਾਂ ਨਾ ਚਾਲੀ ਹਜ਼ਾਰ ਦੀ।
ਉਹ ਚੋਂ ਮੌਕੇ ਛੋਟ ਕਰ ਦੋਗੇ?
ਹਾਂਜੀ, ਕਰ ਦਾਂਗੇ, ਆ ਗਏ ਇਹਦਾ ਮਾਨਤਾਨ ਕਰ ਦਾਂਗੇ।
ਫੋ- ਫੋਨ ਲਾ ਲੇ ਕੋਈ ਵੀ ਹਨਾ।
ਮਹੀਨਾ ਹੀ ਖੜੂਗੀ ਕਿ
ਮਹੀਨਾ ਖੜੂ ਤੇ ਪੰਜ ਸੱਤ ਦਿਨ, ਤੁਹਾਨੂੰ ਪਤਾ ਨੌਂ ਮਹੀਨੇ ਡੰਗਰ ਲੈ ਜਾਂਦੇ ਆ।
ਉਹਨਾਂ ਤਾਂ ਇਹ ਗੱਲ ਪੁੱਛੀ ਵੀ ਕਈ ਵਾਰੀ
ਬਾਕੀ ਵੀਰ ਨੇ ਇਹ ਮਹੀਨਾ ਦੱਸਿਆ ਵਾ, ਹੋ ਸਕਦਾ ਹੋਵੇ ਦਸ ਦਿਨ ਉੱਤੇ ਲੈ ਜੇ, ਪੰਦਰਾਂ ਲੈ ਜੇ, ਬਾਕੀ ਕਈ ਵਾਰ ਰੱਬ ਦੀ ਮਰਜ਼ੀ ਹੁੰਦੀ ਆ ਹਨਾ, ਤੇ ਤਸੱਲੀ ਅਗਲਾ ਆਪਣੀ ਕਰ ਲਿਆ ਆ ਕੇ।
ਡੰਗਰ ਉੱਤੇ ਵੀ ਲੈ ਜਾਂਦਾ ਪੰਜ ਸੱਤ ਦਿਨ। ਹਾਂਜੀ।
ਤੇ ਝੋਟੀ ਬਾਰੇ ਦੱਸੀਏ ਜੀ।
ਝੋਟੀ ਪਹਿਲਾ ਸੂਆ ਸੂਈ ਆ।
ਹਾਂਜੀ।
ਹਾਂਜੀ, ਤੇ ਬੱਚਾ ਗਿਆ ਮਾਰੇ ਦਾ ਕੱਟਾ ਸੀ।
ਅੱਛਾ, ਕਿੰਨਾ ਕੁ ਚਿਰ ਹੋ ਗਿਆ ਸੂਈ ਨੂੰ?
ਮਹੀਨਾ ਹੋਇਆ ਸੂਈ ਨੂੰ, ਇੱਕ ਮਹੀਨਾ ਪੂਰਾ।
ਅੱਛਾ, ਇੱਕ ਮਹੀਨਾ ਹੋ ਗਿਆ। ਠੀਕ ਹੈ, ਤੇ ਦੁੱਧ ਕਿੰਨਾ ਵੀਰ ਜੀ ਇਹਦੇ ਕੋਲ?
ਦੁੱਧ ਹੈਗਾ ਦਸ ਲੀਟਰ ਤੇ ਗਰੰਟੀ ਜਿਹੜਾ ਨੌਂ ਲੀਟਰ ਵਾ।
ਅੱਛਾ, ਤੋਰੋ ਜੀ ਇਹਨੂੰ ਵੀ।
ਹਾਂਜੀ, ਗਰੰਟੀ ਜਿਹੜਾ ਲੀਟਰ ਮਾਰ ਕੇ ਦੇਣਾ ਨੌਂ ਲੀਟਰ।
ਠੀਕ ਹੈ ਜੀ, ਝੋਟੀ ਸੋਹਣੀ ਆ, ਸਿੰਗ ਦੀ ਕੁਆਲਿਟੀ ਵੇਖੋ ਝੋਟੀ ਦੀ, ਪਿੱਠ ਬੜਾ ਚੰਗਾ ਚੌੜਾ।
ਹਾਂਜੀ।
ਆਹ ਵੇਖੋ ਜੀ, ਥਣ ਵੇਖੋ ਕਿੱਡਾ ਸੋਹਣਾ ਲੱਗਾ ਤੇ ਲੇਵਾ ਕੱਟ ਵਾਲਾ ਜੀ, ਪੂਰਾ ਸੋਹਣਾ ਫਿਕਸ ਆਰਡਰ ਜਿਹਨੂੰ ਕਹਿ ਦਿੰਦੇ ਆ, ਤੇ ਥਣਾਂ ਦਾ ਗੈਪ ਵੀ ਚੰਗਾ। ਕਰੋ ਚੈੱਕ, ਸੋਹਣੀ ਆ ਜੀ ਝੋਟੀ, ਗੋਲ ਮੋਲ ਜੀ। ਕਰੋ ਚੈੱਕ ਜੀ ਝੋਟੀ, ਕੁਆਲਿਟੀ ਚੰਗੀ ਆ ਝੋਟੀ ਦੀ। ਆਜੋ ਭਾਜੀ ਲੈ ਆਓ। ਬਾਕੀ ਥਣ ਵੀ ਬੜੇ ਸੋਹਣੇ ਲੱਗੇ ਆ ਜੀ।
ਆਣੇ ਵੱਖੋ ਵੱਖ ਪੀ ਵੀ ਕੀਮੀ ਦੇ ਪਾੜ ਆਵੇਂ ਆਂਗੂ ਲੱਗਾ।
ਹਾਂਜੀ ਹਾਂਜੀ,
ਭਾਜੀ ਦੋ ਹਜ਼ਾਰ ਬਾਰਾਂ ਮਾਡਲ ਆ।
ਵੇਖੋ
ਕਿੱਥੋਂ ਬੋਲਦੇ?
ਦੁੱਧ ਹੁਣ ਹਾਜ਼ਰ ਨੌਂ ਕਿਲੋ ਆ।
ਨੌਂ ਲੀਟਰ, ਲੀਟਰ ਮਾਰ ਕੇ, ਗੱਲਾਂ ਵਾਲਾ ਨਹੀਂ ਆ, ਲੀਟਰ ਮਾਰ ਕੇ।
ਠੀਕ ਠੀਕ ਹੈ ਜੀ, ਠੀਕ ਆ।
ਹਾਂਜੀ, ਭਾਵੇਂ ਮੇਰੇ ਕੋਲ ਚਾਰ ਡੰਗ ਚੋ, ਭਾਵੇਂ ਪੰਜ ਡੰਗ ਚੋ।
ਤੇ ਤੇ ਮਿਲਦੀ ਭਾਜੀ ਕਿੱਦਾਂ ਜੀ, ਟੀਕੇ ਨਾਲ ਕਿ ਵੰਡ ਤੇ?
ਵੰਡ ਕੋਈ ਟੀਕਾ ਨਹੀਂ, ਵੰਡ ਪਾਓ ਤੇ ਵੰਡ ਪਾ ਕੇ ਥੱਲੇ ਬਹਿ ਜਾਓ, ਕੋਈ ਟੀਕਾ ਨਹੀਂ ਲਾਉਣਾ।
ਅੱਛਾ ਅੱਛਾ, ਠੀਕ ਆ, ਸਹੀ ਆ। ਬਾਕੀ ਲੇਵਾ ਲੂਵਾ ਸੋਹਣਾ ਵਾ ਇਹਦਾ।
ਹਾਂਜੀ, ਆਵੇ ਦਿਖਾਓ ਇੱਕ ਵਾਰ ਚੰਗੀ ਤਰ੍ਹਾਂ ਸਾਰੇ ਪਿੱਛੇ। ਕੋਈ ਟੀਕਾ ਨਹੀਂ ਲਾਉਣਾ ਮੇਰੇ ਘਰ, ਭਾਵੇਂ ਚਾਰ ਡੰਗ ਚੋ ਭਾਵੇਂ ਪੰਜ ਡੰਗ ਚੋ, ਵੰਡ ਪਾਉਣਾ ਗਾੜੀ, ਵੰਡ ਪਾ ਕੇ ਥੱਲੇ ਬਹਿ ਜਾਓ।
ਠੀਕ ਠੀਕ ਹੈ ਜੀ। ਤੇ ਮੁੱਲ ਕਿੰਨਾ ਕਰਨਾ ਜੀ?
ਹਾਂਜੀ। ਮੁੱਲ ਪਝੱਤਰ ਹਜ਼ਾਰ ਰੁਪਇਆ,
ਤੇ ਛੋਟ ਕਿੰਨੀ ਕਰ ਦੋਗੇ?
ਛੋੜ ਹਾਂ ਨਾ ਸੱਤਰ ਹਜ਼ਾਰ ਦੀ ਦੇਣਾ ਹੈ।
ਸੱਤਰ ਹਜ਼ਾਰ ਜੀ। ਉਹ ਉਹ ਚੋਂ ਮੌਕੇ ਤੇ ਹੋ ਜੂ ਛੋਟ, ਬਾਕੀ ਫੋਨ ਲਾ ਲੈ ਹਨਾ।
ਕਰ ਦਾਂਗੇ, ਆਏ ਗਏ ਦਾ ਮਾਨ ਤਾਨ ਕਰ ਦਾਂਗੇ ਕੋਈ। ਹਾਂਜੀ, ਫੋਨ ਲਾਵੇ ਕੋਈ ਆਏ ਦਾ ਮਾਨ ਤਾਨ ਕਰਾਂਗੇ।
ਤੇ ਬੱਚੇ ਦੀ ਹੈਗੀ ਵੀਡੀਓ ਵੀਡੀਓ ਤੁਹਾਡੇ ਕੋਲ ਕਿ ਨਹੀਂ?
ਨਹੀਂ, ਬੱਚੇ ਦੀ ਅਸੀਂ ਬਣਾਈ ਨਹੀਂ, ਕਿਹੜਾ ਵਪਾਰੀ ਕੰਮ ਸਾਡਾ, ਕਿਹੜਾ ਸਾਨੂੰ ਕੀ ਪਤਾ ਸੀ ਤੇ ਲੋੜਵੰਦੇ ਕਰਕੇ ਵੇਚਣ ਦੇ ਆ।
<laughs> ਠੀਕ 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 ਹੈ,
ਹਾਂਜੀ,
ਮਿਲਦੀ ਮੁਲਦੀ
ਠੀਕ ਹੈ,
ਮਿਲਦੀ ਵੰਡ ਪਾ ਕੇ,
ਠੀਕ ਹੈ,
ਆ ਟੀਕਾ ਟਾਕਾ ਨਹੀਂ ਲਾਉਂਦੀ,
ਟੀਕਾ ਇੱਕ ਕੋਈ ਟੀਕਾ ਨਹੀਂ, ਜੇ ਟੀਕਾ ਲਾਵੇ ਤੇ ਮੈਂ ਫਰੀ ਦੇ ਦੂੰ
ਠੀਕ ਹੈ।
ਲੱਤਾਂ ਲੁੱਤਾਂ ਨਹੀਂ ਮਾਰਦੀ।
ਨਾ, ਕੋਈ ਲੱਤਾਂ ਨਹੀਂ।
ਇਹ ਇਹ ਤੁਹਾਡੇ ਘਰ ਭਾਵੇਂ ਨਾ ਲਵਾਵੇ, ਜਿਹਨੇ ਲੈ ਕੇ ਜਾਣੀ ਆ ਨਾ, ਉਹ ਇਹ ਚੀਜ਼ ਪੱਕੀ ਨੋਟਿਸ ਰੱਖਿਓ ਵੀ ਕਈ ਵਾਰਾਂ ਜਿਹਦਾ ਬੱਚਾ ਨਹੀਂ ਹੁੰਦਾ ਡੰਗਰ ਦੂਜੇ ਘਰ ਜਾ ਕੇ ਉੱਪਰਾ ਜ਼ਰੂਰ ਕਰ
ਹਾਂ, ਉਹ ਇਹ ਚੀਜ਼ ਦਾ ਇੱਕ
ਸੀਲ ਬੋਲ
ਜਾਂਦਾ।
ਅੱਧਾ ਦਿਨ ਕਰ ਜਾਂਦਾ ਵਾ,
ਹੁਣੇ ਭਾਵੇਂ ਵੰਡ ਪਾ ਕੇ ਤੁਹਾਨੂੰ ਦਿਖਾ ਦਿੰਦੇ ਆ, ਮੈਂ ਖਲੋ ਜਾਂਦੀ ਆ।
ਉਹ ਕੋਈ ਗੱਲ ਨੀ, ਜਿਹਨੇ ਖਰੀਦਣੀ ਭੈਣ ਭਰਾ ਆਪੇ ਆ ਕੇ ਚਾਹੂਗਾ ਕਿ ਹਾਂ।
ਹਾਂ, ਆਪੇ ਆਣ ਕੇ ਭਾਵੇਂ ਇੱਥੇ ਚੈੱਕ ਕਰਕੇ ਜਿੱਦਾਂ ਮਰਜ਼ੀ, ਭਾਵੇਂ ਚਾਰ ਡੰਗ ਚ ਹੋਵੇ ਭਾਵੇਂ ਪੰਜ ਡੰਗ ਚ ਹੋਵੇ, ਨੌਂ ਲੀਟਰ ਮਾਰ ਕੇ ਦਊਂਗਾ ਤਸੱਲੀਦਾਰ, ਤੇ ਸੱਤਰ ਹਜ਼ਾਰ ਤੋਂ ਮਾਨਤਾਨ ਕਰੂੰਗਾ।
ਠੀਕ ਆ, ਤੇ ਸੱਤਰ ਹਜ਼ਾਰ ਚੋਂ ਮਾਣ ਹੋ ਜਾਊਗੀ।
ਝੋਟੀ ਪਹਿਲੇ ਸੂਏ ਸੂਈ, ਮਹੀਨਾ ਹੋਇਆ ਸੂਈ ਨੂੰ, ਇਹ ਗਰੰਟੀ ਆਪਣੀ।
ਠੀਕ ਹੈ ਜੀ, ਸਹੀ ਹੈ। ਕਰਨੀ ਕੋਈ ਗੱਲਬਾਤ ਹੋਰ ਜੀ?
ਨਹੀਂ ਬਸ ਜੀ, ਚੜ੍ਹਦੀ ਕਲਾ।
ਠੀਕ ਆ, ਲਾ ਲਿਓ ਵੀਰ ਨੂੰ ਫੋਨ।
ਪਸ਼ੂ ਦੋਵੇਂ ਬਹੁਤ ਸੋਹਣੇ ਆ, ਝੋਟੀ ਵੀ ਬੜੀ ਚੰਗੀ ਕੁਆਲਿਟੀ ਦੀ ਆ। ਵੇਖ ਲਓ ਥਣ ਥੁਣ ਵੇਖ ਲਓ, ਥਣਾਂ ਦੀ ਤਾਂ ਨਹੀਂ ਬਾਤ ਘਾਟ ਕੋਈ ਹੈਗੀ ਵੀਰ ਜੀ?
ਮੈਂ ਨਾ ਥਾਣ ਓਕੇ ਬਰਾਬਰ ਸਾਵੇਂ
ਠੀਕ ਹੈ ਜੀ। ਆ ਗਿਆ ਆਪਣੀ ਤਸੱਲੀ ਕਰਕੇ ਚੈੱਕ ਪਾਸ ਕਰਕੇ ਲੈ ਕੇ ਜਾਇਓ ਜੀ।
ਡੰਗਰ ਭਾਜੀ ਆਪ- ਆਪਾਂ ਕਿਹੜੇ ਵਪਾਰੀ, ਘਰ ਦੇ ਕੰਮ ਆ, ਘਰ ਦੇ ਪਹੂ ਸਾਡੇ, ਦੁੱਧ ਦਾ ਕੰਮ ਆ ਤੇ ਡੰਗਰ ਦਾ ਵੇਚ ਦਈਦਾ ਸਾਲ ਪਿੱਛੇ ਇੱਕ ਅੱਧਾ।
ਠੀਕ ਹੈ ਜੀ, ਠੀਕ ਹੈ, ਠੀਕ ਠੀਕ ਹੈ ਜੀ, ਸਹੀ ਹੈ। ਬਾਕੀ ਲਾ ਲਿਓ ਵੀਰ ਨੂੰ ਫੋਨ ਤੇ ਵੀਡੀਓ ਕਰਦੇ ਸ਼ੇਅਰ ਜੀ। ਧੰਨਵਾਦ ਜੀ।